ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਅੱਜ ਡਾਕਟਰ ਰਵਜੋਤ ਸਿੰਘ ਜੀ, Local body ਮੰਤਰੀ, ਸਾਡੇ ਮਹਿਕਮੇ ਦੇ ਮੰਤਰੀ ਨੇ, ਤੇ ਇਹਨਾਂ ਨੂੰ ਅੱਜ ਆਪਾਂ ਮਿਲ ਕੇ ਤੇ ਜਿਹੜਾ ਆਪਣਾ ਮਤਾ ਸੀ ਅਤੇ ਏਜੰਡਾ ਸੀ, ਉਹਦੀ ਕਾਪੀ ਔਰ ਲਿਸਟ ਜਿਹੜੀ 647 ਬੰਦਿਆਂ ਦੀ, ਉਹ ਆਪਾਂ ਮੰਤਰੀ ਸਾਹਿਬ ਨੂੰ ਹੁਣੇ ਦਿੱਤੀ ਆ ਤੇ ਉਹਨਾਂ ਨੇ ਭਰੋਸਾ ਦਿਵਾਇਆ ਕਿ ਇਹ ਡਾਇਰੈਕਟਰ ਸਾਹਿਬ ਨੂੰ ਮੈਂ ਦੇ ਕੇ ਤੇ ਮਤਾ ਜਿਹੜਾ ਪਿਆ ਵਾ ਤੁਹਾਡਾ, ਉਹਦੀ ਅਪਰੂਵਲ ਦਵਾ ਦਾਂਗੇ, ਮਨਜ਼ੂਰੀ ਦਵਾ ਦਾਂਗੇ। ਔਰ ਜਿਹੜੇ ਤੁਹਾਡੇ ਮੁਲਾਜ਼ਮ ਨੇ ਆਊਟਸੋਰਸ ਦੇ, ਉਹ ਬੜਾ ਧੰਨਵਾਦ ਕਰਦੇ ਹਾਂ ਆਪਾਂ ਮੁੱਖ ਮੰਤਰੀ ਸਾਹਿਬ ਆਪ ਜੀ ਦਾ, ਆਪ ਜੀ ਦੀ ਸਾਰੀ ਟੀਮ ਦਾ। ਮਤਲਬ ਜੇ ਮੈਂ ਐਮਐਲਏ ਸਾਹਿਬਾਨਾਂ ਦੇ ਨਾਂ ਗਿਣਨ ਲੱਗਾ ਤੇ ਬਹੁਤ ਸਾਰੇ ਨੇ, ਜਿਵੇਂ ਅਜੇ ਗੁਪਤਾ ਜੀ ਦਾ ਰਹਿ ਜੂਗਾ, ਡਾਕਟਰ ਜੀ ਦਾ, ਜਸਬੀਰ ਜੀ ਦਾ, ਇੱਦਾਂ ਮਤਲਬ ਨਿੱਝਰ ਸਾਹਿਬ ਦਾ ਤੇ ਜੀਵਨ ਜੋਤ ਜੀ, ਸਾਰਿਆਂ ਦਾ ਧੰਨਵਾਦ। ਔਰ ਜਿਨ੍ਹਾਂ ਨੇ ਮਤਾ ਪਾਇਆ, ਕੌਂਸਲਰ ਸਾਹਿਬਾਨ, ਸਾਡੇ ਮੇਅਰ ਸਾਹਿਬ, ਔਰ ਵਿੱਚ ਸਾਡੇ ਕਮਿਸ਼ਨਰ ਸਾਹਿਬ ਦਾ ਤੇ ਡਿਪਟੀ ਮੇਅਰ ਸਾਡੇ, ਸੀਨੀਅਰ ਡਿਪਟੀ ਮੇਅਰ, ਬੜੀ ਇਹਨਾਂ ਨੇ ਲਗਨ ਤੇ ਮਿਹਨਤ ਦੇ ਨਾਲ ਜਿਹੜਾ ਇਹ ਮਤਾ ਪਾ ਕੇ ਤੇ ਇੱਥੋਂ ਤੱਕ ਪਹੁੰਚਾਇਆ ਵਾ। ਤੇ ਅੱਜ ਮੈਂ ਧੰਨਵਾਦ ਕਰਦਾ ਵਾਂ ਮੰਤਰੀ ਸਾਹਿਬ ਦਾ, ਉਹਨਾਂ ਨੂੰ ਮਿਲ ਕੇ ਤੇ ਹੁਣੇ ਹੀ ਮਤਾ ਦੇ ਕੇ ਉਹਨਾਂ ਨੂੰ ਇਹ ਨਿਕਲੇ ਹੀ ਆ ਉਹਨਾਂ ਦੇ ਇਹ ਪਿੰਡ ਦੇ ਵਿੱਚੋਂ।
ਲੰਮੇ ਪਿੰਡ ਤੋਂ।
ਤੇ ਲੰਮੇ ਪਿੰਡ ਤੋਂ। ਤੇ ਹੁਸ਼ਿਆਰਪੁਰ। ਮੈਂ ਸਰਕਾਰ ਦਾ, ਮੁੱਖ ਮੰਤਰੀ ਸਾਹਿਬ, ਤੁਹਾਡੀ ਪੂਰੀ ਟੀਮ ਦਾ ਧੰਨਵਾਦ ਕਰਦਾ, ਇਸ ਪਾਰਟੀ ਦਾ ਕਿ ਜਿਨ੍ਹਾਂ ਨੇ ਇਹ ਗਰੀਬਾਂ ਦੀ ਆਵਾਜ਼ ਨੂੰ ਸੁਣਿਆ। ਜੈ ਭੀਮ, ਜੈ ਭਾਰਤ।